ਇਸ ਵਾਰੀ ਮੈਂ ਆਪਣੇ ਕਮਰੇ ਸੁਤੀ ਬੈ ਸਹੀ ਔਰ ਇਹ ਜਿਹੜਾ ਗੜ ਦੇ ਵਿੱਚ ਨਹੀਂ ਪਾ ਕੇ ਬਹੁਤ ਇਹਦਾ ਗੜ ਘੁੱਟ ਕੇ ਮੂੰਹ ਤੇ ਸਹਾਰਾ ਰੱਖ ਕੇ ਜਿਹੜਾ ਇਹਦਾ ਕਿਤਾ ਮੰਦਰੀ ਜਿਹੜਾ ਇਹਦਾ ਕਤਰਤਾ ਬੁੱਤਾ ਗਿਆ 500 ਸਾਲ ਬਾਅਦ ਦਾ ਜੇਲ੍ਹ ਦੇ ਵਿੱਚੋਂ ਕੁੜੇ ਦਿਨ ਪਹਿਲਾਂ ਹੀ ਆਇਆ ਸੀਗਾ ਛੁੱਟ ਕੇ ਔਰ ਇਹਨਾਂ ਨੇ ਜਿਹੜੀ ਇੱਕ ਕਹਾਣੀ ਛੱਡ ਕੇ ਤੇ ਇਹਦਾ ਜਿਹਾ ਤੇ ਕਤਰ ਕੀਤਾ ਆ ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮਕਦਮਾ ਨੰਬਰ 170 ਇਹਨਾਂ ਨੇ ਜਿਹੜੀ ਨਿਤਕਾ ਮੱਤੇ ਆ ਇਹਦੇ ਭਰਾ ਨੇ ਜਿਹੜੀ ਇਹ ਸ਼ਾਸਿ ਚ ਰੱਖੀ ਸੀਗੀ ਉਹ ਸਾਨੂੰ ਇਹਨਾਂ ਨੇ ਦਾਰੂ ਪਿਲਾ ਕੇ ਇੱਥੇ ਆ ਕੇ ਮਿਹਰ ਦਾ ਮੌਕੇ ਤੇ ਆ ਕੇ ਦੱਸਿਆ ਕਿ ਕਿਤਾ ਅਸੀਂ ਕਤਲ ਕਰਨਾ ਹੈ ਜਿੱਦੋਂ ਅਸੀਂ ਅਰਬੀ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਬ੍ਰੇਕ ਦਾ ਕਰ ਲਿਆ ਤੇ ਬਾਕੀਆਂ ਦੀ ਜਿਹੜੀ ਉਹ ਭਾਲ ਜਾਰੀ ਆ ਛਾਪਾ ਮਾਰੀ ਕਰ ਰਹੇ ਆ ਸੋ ਮਾਮਲਾ ਫਲੋਰ ਦੇ थाना ਗੁਰਾਇਆਂ ਦਾ ਦੱਸਿਆ ਜਾ ਰਿਹਾ ਹੈ ਜਿੱहां ਸਬ ਡਿਵੀਜ਼ਨ ਫਲੋਰ ਦੇ थाना ਗੁਰਾਇਆਂ ਦੇ ਮਸ਼ਹੂਰ ਸ਼ਿਵਾਨੀ ਮਹੰਤ ਦਾ ਕਤਲ ਉਸਦੇ ਹੀ ਚੇਲੇ ਵੱਲੋਂ ਕੀਤਾ ਗਿਆ ਅਤੇ ਇਸ ਵਾਰ ਦਾਤ ਨੂੰ ਅੰਜਾਮ ਦਿੱਤਾ ਗਿਆ ਸ਼ਿਵਾਨੀ ਮਹੰਤ ਦਾ ਚੇਲੇ ਆਪਣੀ ਉਸਤਾਦ ਦੀ ਜਾਇਦਾਦ ਜਿਹੜੀ ਹੜਪਨਾ ਚਾਹੁੰਦਾ ਸੀ ਮੂੰਹ ਤੇ ਸਰਾਣਾ ਰੱਖ ਕੇ ਕਤਲ ਕੀਤਾ ਗਿਆ ਇੱਕ ਨੂੰ ਫਿਲਹਾਲ ਕਾਬੂ ਕਰ ਲਿਆ ਗਿਆ ਤੇ ਦੂਸਰ ਫਰਾਰ ਦੱਸੇ ਜਾ ਰਹੇ ਨੇ ਪੁਲਿਸ ਨੇ ਮੁਕੱਦਮਾ ਦਰਜ ਕਰ ਲਿਆ ਅਤੇ ਸਾਰੀ ਕਹਾਣੀ ਵੀ ਦੱਸੀ ਹੈ ਸ਼ਿਵਾਨੀ ਮਹੰਤ ਦੇ ਇਸ ਮਾਮਲੇ ਤੇ ਹੁਣ ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਹੁਦਿਆਣਾ ਲਾਈਵਲੀ ਅਮਿਤ <th>ਪੜ ਦੀ ਰਿਪੋਰਟ ਸਰੇ ਜਿਹੜਾ ਸ਼ਿਵਾਨੀ ਮਹਾਂਤ ਦਾ ਕਤਲ ਹੋਇਆ ਇਹ ਕੀ ਮਾਮਲਾ ਸੀ ਪੂਰਾ ਇਹ ਮਾਮਲੋਗੋ ਐਸਐਸਪੀ ਸਾਹਿਬ ਜਲੰਧਰ ਵਿਧਾਤੀ ਸਰਦਾਰ ਤਰਵਿੰਦਰ ਸਿੰਘ ਗਿਰਕ ਔਰ ਡੀਐਸਪੀ ਪਲੌਰ ਸਰਦਾਰ ਸਰਵਜਿੰਦਰ ਸਿੰਘ ਬਾਲ ਵੀ ਰਹਿਮਾਈ ਰੇਟ ਜਿਹੜਾ ਹੈਗਾ ਟੀਮਾ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ 3 4 9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਵਾਨੀ ਮੰਤ ਜਿਹੜੀ ਇੱਥੇ ਗੁਰਾਇਆ ਰਹਿੰਦੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਲਿੰਦਾ ਸੀ ਮਿਤਕਾ ਮਹਾਂਦੇ ਦਾ ਉਹ ਰਾਤ ਦੇ ਸਮੇਂ ਤਕਰੀਬਨ 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਮਿਤਕਾ ਮੰਤ ਨੇ ਆਪਣਾ ਭਰਾ ਪੱਪੀ ਜਿੰਦਰ ਸਿੰਘ ਪੱਪੀ ਔਰ ਉਹਦੇ ਕੋਲ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਆ ਦੇਖ ਨਗਾ ਹਦੀਪ ਸਿੰਘ ਗਰੀਨਦੀਪਾ ਇੱਕ ਨਾਮ ਨੂੰ ਮਾ ਉਹਦਾ ਹਲੇ ਨਾਂ ਸਾਹਮਣੇ ਨਹੀਂ ਆਇਆ ਇਹਨਾਂ ਨੂੰ ਨਾਲ ਲੈ ਕੇ ਇਸ ਵਾਨੀ ਮੰਦਰ ਆਪਣੇ ਕਮਰੇ ਸੁਤੀ ਪਈ ਸੀ ਔਰ ਇਹਦੇ ਜਿਹੜਾ ਗੱਲ ਦੇ ਵਿੱਚ ਨਹੀਂ ਪਾ ਕੇ ਉਹ ਤੇਰਾ ਗਲ ਕੁੱਟ ਕੇ ਮੂੰਹ ਤੇ ਸਹਰਾ ਰੱਖ ਕੇ ਜਿਹੜਾ ਇਹਦਾ ਕੰਮ ਮੰਦਰੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ ਔਰ ਇਹਦੇ ਵਿੱਚ ਜਿਹੜੀ ਮਿੱਤਕਾ ਮੰਦ ਪਿਆ ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਜਿਹੜਾ ਇਹ ਦੀ ਜ਼ਿਆਦਤ ਹੜੱਪਣ ਦੀ ਕਦਰ ਜਿਹੜਾ ਕਤਲ ਕੀਤਾ ਆ ਔਰ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ ਜਤਿੰਦਰ ਪਕੀਰ ਹੈਗਾ ਉਹਦਾ ਸਗਾ ਭਰਾ ਜਿਹੜਾ 500 ਸਾਲ ਬਾਅਦ ਦਾ ਜੇਲ੍ਹ ਦੇ ਵਿੱਚੋਂ ਥੋੜੇ ਦਿਨ ਪਹਿਲਾਂ ਹੀ ਆਇਆ ਸੀਗਾ ਛੁੱਟ ਕੇ ਔਰ ਇਹਨਾਂ ਨੇ ਜਿਹੜੀ ਇੱਕ ਕਹਾਣੀ ਘੜ ਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮਕਦਮਾ ਨੰਬਰ 170 ਮਿਤੀ 5 9 25 ਨੂੰ ਅੰਡਰ ਸੈਕਸ਼ਨ 302 ਆਈਪੀਸੀ ਤਹਿਤ ਜਿਹੜਾ ਉਹ ਦਰਦ ਕੀਤਾ ਆ ਉਹ ਦਰਦ ਕਰਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮਤਦਦੇ ਨਾਲ ਅਸੀਂ ਕਾਫੀ ਮਲਕੇ ਇਥੋਂ ਮਿਹਨਤ ਕਰਕੇ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਇਹ ਵੀ ਸੀਫਾ ਜਿਹਨੂੰ ਇਹ दारू ਪਲਾ ਕੇ ਜਿਹੜਾ ਨਾਲ ਲੈਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਪਦਾਨ ਕੀਤਾ ਆ ਉਹ ਇੱਥੇ ਕਾਫੀ ਖਰਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿੱਦ ਘੱਟ ਕਰਦੇ ਆ ਇਹਦੇ ਭਰਾ ਨੇ ਜਿਹੜੀ ਇਹ ਸ਼ਰਤ ਰੱਖੀ ਸੀਗੀ ਔਰ ਸਾਨੂੰ ਇਹਨਾਂ ਨੇ दारू ਪਿਲਾ ਕੇ ਇੱਥੇ ਆ ਕੇ ਮੌਜੂਦ ਮੌਕੇ ਤੇ ਆ ਕੇ ਦੱਸਿਆ ਕਿ ਕਿਤਾ ਅਸੀਂ ਕਤਲ ਕਰਨਾ ਹੈ ਕਤਲ ਕਰਨ ਤੋਂ ਬਾਅਦ ਇਹ ਜਿਹੜੇ ਕਿੰਨੇ ਜਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਪਸ ਜਿਹੜੇ ਇਹ ਲੁਧਿਆਣੇ ਤੋਂ ਚੱਲ ਗਏ ਸੀਗੇ ਜਿੰਨੂੰ ਅਸੀਂ ਹਰਦੀਪ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਜਿਹੜੀ ਉਹ ਭਾਲ ਜਾਰੀ ਆ ਛਾਪਾ ਮਾਰੀ ਕਰਦੇ ਆ ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ